ਕਈ ਵਾਰ ਸਮਾਜ ਵਿੱਚ ਅਜਿਹੀਆਂ ਘਟਨਾਵਾਂ ਵਾਪਰਦੀਆਂ, ਘਟਦੀਆਂ ਕਿ ਆਮ ਬੰਦਾ ਦੇਖ ਸੁਣ ਕੇ ਹੈਰਾਨ ਪਰੇਸ਼ਾਨ ਹੋ ਜਾਂਦਾ ਹੈ। ਕੁਝ ਘਟਨਾਵਾਂ ਤਾਂ ਅਜਿਹੀਆਂ ਵੀ ਵਾਪਰਦੀਆਂ ਨੇ ਕਿ ਇਨਸਾਨ ਦੀ ਜ਼ਿੰਦਗੀ ਹੀ ਬੇਰੰਗ ਕਰ ਦਿੰਦੀਆਂ ਨੇ। ਭਾਰਤੀ ਸਮਾਜ ਵਿੱਚ ਔਰਤ ਨੂੰ ਬਹੁਤ ਹੀ ਸਤਿਕਾਰਤ ਦਰਜਾ ਦਿੱਤਾ ਗਿਆ ਹੈ। ਜਦੋਂ ਵੀ ਕਿਸੇ ਘਰ ਦੀ ਧੀ ਜਨਮ ਲੈਂਦੀ ਹੈ ਤਾਂ ਮਾਪੇ ਜਿੱਥੇ ਉਸ ਨੂੰ ਲਾਡਾਂ ਨਾਲ ਪਾਲਦੇ ਨੇ, ਉੱਥੇ ਉਸ ਦੇ ਭਵਿੱਖ ਲਈ ਵੀ ਲਗਾਤਾਰ ਚਿੰਤਤ ਵਿਖਾਈ ਦਿੰਦੇ ਨੇ। ਜਦੋਂ ਇੱਕ ਧੀ ਵਿਆਹ ਕੇ ਆਪਣੇ ਘਰ ਜਾਂਦੀ ਹੈ, ਭਾਵ ਸਹੁਰੇ ਚਲੀ ਜਾਂਦੀ ਹੈ, ਤਾਂ ਮਾਪੇ ਆਪਣੇ ਸਿਰ ਤੋਂ ਕੁਝ ਜ਼ਿੰਮੇਵਾਰੀਆਂ ਵਾਲਾ ਭਾਰ ਲੱਥਾ ਮਹਿਸੂਸ ਕਰਦੇ ਨੇ। ਅੱਜ ਦੀ ਇਸ ਵੀਡੀਓ ਵਿੱਚ ਅਜਿਹੀ ਹੀ ਇੱਕ ਧੀ ਦੀ ਗੱਲ ਕਰ ਰਹੇ ਹਾਂ ਜੋ 8 ਸਾਲ ਦੀ ਉਮਰ ਵਿੱਚ ਹੀ ਤਿੰਨ ਬੱਚਿਆਂ ਦੀ ਮਾਂ ਬਣ ਗਈ। ਤੁਹਾਨੂੰ ਸੁਣ ਕੇ ਹੈਰਾਨੀ ਜ਼ਰੂਰ ਹੋਈ ਹੋਵੇਗੀ ਕਿ ਇਹ ਕਿਵੇਂ ਸੰਭਵ ਹੈ, ਇਹ ਕਿਵੇਂ ਹੋ ਸਕਦਾ ਹੈ ਕਿ ਕੋਈ ਕੁੜੀ 5-6 ਸਾਲ ਦੀ ਉਮਰ 'ਚ ਹੀ ਪਹਿਲੇ ਬੱਚੇ ਦੀ ਮਾਂ ਬਣ ਗਈ ਹੋਵੇ। ਪਰ ਜੇ ਇਸ ਕਾਨੂੰਨੀ ਤੌਰ 'ਤੇ ਇਸ ਗੱਲ ਨੂੰ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਫਿਰ ਇਹ ਸੱਚ ਮੰਨਣ ਬਿਨਾਂ ਹੋਰ ਕੋਈ ਚਾਰਾ ਵੀ ਨਹੀਂ ਬਚਦਾ। ਔਰਈਆ ਵਿੱਚ ਜ਼ਮੀਨ 'ਤੇ ਕਬਜ਼ਾ ਕਰਨ ਲਈ ਸਰਕਾਰੀ ਰਿਕਾਰਡ ਵਿੱਚ ਇਹੋ ਜਿਹੀ ਖੇਡ ਖੇਡੀ ਗਈ ਕਿ ਇੱਕ ਔਰਤ 8 ਸਾਲ ਦੀ ਉਮਰ ਵਿੱਚ ਹੀ ਤਿੰਨ ਨਿਆਣੀਆਂ ਧੀਆਂ ਦੀ ਮਾਂ ਬਣ ਗਈ। ਇਹ ਮਾਮਲਾ ਰਾਮਨਗਰ ਪਿੰਡ ਦਾ ਹੈ, ਜਿੱਥੇ ਕਮਲੇਸ਼ ਨਾਂ ਦੀ ਇੱਕ ਵਿਧਵਾ ਦੇ ਮ੍ਰਿਤਕ ਪਤੀ ਦਾ ਫਰਜ਼ੀ ਤੌਰ 'ਤੇ ਹੀ ਦੂਜਾ ਵਿਆਹ ਕਰ ਦਿੱਤਾ ਗਿਆ ਸੀ। ਉਕਤ ਔਰਤ ਨੇ ਦੱਸਿਆ ਕਿ ਉਸ ਦੇ ਪਤੀ ਦੀ 2021 ਵਿੱਚ ਮੌਤ ਹੋ ਗਈ ਸੀ ਅਤੇ ਫਿਰ ਥੋੜ੍ਹੇ ਹੀ ਮਹੀਨਿਆਂ ਬਾਅਦ ਉਸ ਦੀ ਧੀ ਦੀ ਵੀ ਮੌਤ ਹੋ ਗਈ ਸੀ। ਉਸ ਦੇ ਸਹੁਰਿਆਂ ਨੇ ਇਸ ਘਟਨਾ ਤੋਂ ਬਾਅਦ ਉਸ ਨੂੰ ਘਰੋਂ ਕੱਢ ਦਿੱਤਾ ਅਤੇ ਹੁਣ ਉਹ ਆਪਣੇ ਪੇਕੇ ਘਰ ਰਹਿ ਰਹੀ ਸੀ। ਇਸ ਔਰਤ ਨੇ ਮੀਡੀਆ ਅਤੇ ਪਿੰਡ ਦੇ ਲੋਕਾਂ ਸਾਹਮਣੇ ਜੋ ਹੈਰਾਨੀਜਨਕ ਖੁਲਾਸਾ ਕੀਤਾ ਹੈ, ਉਸ ਦੇ ਅਨੁਸਾਰ ਉਸ ਦੇ ਜੇਠ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਮਿਲ ਕੇ ਉਸ ਦੇ ਮ੍ਰਿਤਕ ਪਤੀ ਦੀ ਕਾਗਜ਼ਾਂ ਵਿੱਚ ਇੱਕ ਜਾਅਲੀ, ਭਾਵ ਇੱਕ ਨਕਲੀ ਪਤਨੀ ਬਣਾ ਦਿੱਤੀ, ਜਿਸ ਦਾ ਨਾਮ ਗੁੱਡੀ ਦੇਵੀ ਰੱਖਿਆ ਗਿਆ ਅਤੇ ਉਸ ਦੇ ਤਿੰਨ ਪੁੱਤਰ ਸੋਨੂ, ਸ਼ਿਵ ਪੂਜਨ ਅਤੇ ਪੱਪੂ ਨੂੰ ਬਣਾਇਆ ਗਿਆ। ਪੰਚਾਇਤ ਸਕੱਤਰ ਦੀ ਮਿਲੀ ਭੁਗਤ ਨਾਲ ਇਹ ਨਾਮ ਮੌਤ ਦੇ ਸਰਟੀਫਿਕੇਟ ਅਤੇ ਪਰਿਵਾਰਕ ਰਜਿਸਟਰ ਵਿੱਚ ਵੀ ਚੜ੍ਹਾ ਦਿੱਤੇ ਗਏ। ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੋਈ ਕਿ ਰਜਿਸਟਰ ਵਿੱਚ ਗੁੱਡੀ ਦੇਵੀ ਦੀ ਜਨਮ ਤਰੀਕ 1 ਜਨਵਰੀ 1984 ਵਿਖਾਈ ਗਈ ਅਤੇ ਉਸ ਦੇ ਵੱਡੇ ਪੁੱਤਰ ਦੀ ਜਨਮ ਤਰੀਕ 1 ਜੂਨ 1989, ਦੂਜੇ ਪੁੱਤਰ ਦੀ ਜਨਮ ਤਰੀਕ 1 ਜੂਨ 1990 ਅਤੇ ਤੀਜੇ ਪੁੱਤਰ ਦੀ ਜਨਮ ਤਰੀਕ 14 ਮਈ 1992 ਵਿਖਾਈ ਗਈ। ਮਤਲਬ ਕਾਗਜ਼ਾਂ 'ਤੇ ਗੁੱਡੀ ਸਿਰਫ 5 ਸਾਲ ਦੀ ਉਮਰ ਵਿੱਚ ਹੀ ਮਾਂ ਬਣ ਗਈ ਅਤੇ ਜਦੋਂ ਉਹ 8 ਸਾਲ ਦੀ ਸੀ, ਉਦੋਂ ਤੱਕ ਉਸ ਦੇ ਤਿੰਨ ਬੱਚੇ ਵੀ ਹੋ ਗਏ ਸਨ। ਕਮਲੇਸ਼ ਨਾਂ ਦੀ ਇਸ ਔਰਤ ਨੇ ਇਸ ਧੋਖਾਧੜੀ ਵਿੱਚ ਕੁੱਲ 12 ਲੋਕਾਂ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ। ਬਲਾਕ ਵਿਕਾਸ ਅਧਿਕਾਰੀ ਅਜੀਤ ਮੱਲ ਅਤੁਲ ਯਾਦਵ ਨੇ ਕਿਹਾ ਕਿ ਉੱਥੋਂ ਦੇ ਸੀਡੀਓ ਨੇ ਮਾਮਲੇ ਦੀ ਜਾਂਚ ਦੇ ਹੁਕਮ ਦਿੱਤੇ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਉਕਤ ਔਰਤ ਇਨਸਾਫ ਵਾਸਤੇ ਦਰ ਦਰ ਭਟਕਦੀ ਫਿਰੇਗੀ? ਕੀ ਉਸ ਨੂੰ ਇਨਸਾਫ ਸੌਖੇ ਹੀ ਮਿਲ ਜਾਵੇਗਾ? ਕੀ ਪੇਕੇ ਘਰ ਬੈਠੀ ਵਿਧਵਾ ਧੀ ਦੇ ਮਾਪੇ ਕਿਸ ਤਰ੍ਹਾਂ ਜਿਉਂਦੇ ਹੋਣਗੇ, ਖਾਸ ਕਰਕੇ ਉਦੋਂ ਜਦੋਂ ਜਿਸ ਘਰ ਉਹਨਾਂ ਕਦੇ ਆਪਣੀ ਧੀ ਦੀ ਚਾਵਾਂ ਨਾਲ ਡੋਲੀ ਤੋਰੀ ਹੋਈ ਹੋਵੇਗੀ, ਉਸ ਘਰ ਦੇ ਲੋਕ ਹੀ ਉਸਦੇ ਵੈਰੀ ਬਣ ਬੈਠੇ ਹੋਣਗੇ।